ਲਓ ਜੀ, 4 ਵੱਜ ਗਏ ਨੇ ਹੁਣ ਤੇ ਆਪਣਾ ਜਿਹੜਾ ਟੈਂਟ ਆਪਾਂ ਇਕੱਠਾ ਕਰਦੇ ਹਾਂ ਹੁਣ। ਸਮਾਨ ਸਾਰਾ ਆਪਾਂ ਆਪਣੀ ਰੇਹੜੀ 'ਚ ਰੱਖ ਰਹੇ ਹਾਂ ਤੇ ਇੱਥੋਂ ਉੱਪਰ ਚਾਲੇ ਪਾਉਣੇ ਆ। ਲਓ ਜੀ, ਆਪਾਂ ਟੈਂਟ ਜਿਹੜਾ ਕਿ ਇਕੱਠਾ ਕਰ ਦਿੱਤਾ, ਸਮਾਨ ਸਾਰਾ ਸਾਂਭਣ ਲੱਗੇ ਹੋਏ ਆ
ਇੱਕ ਮਿੰਟ, ਚੱਪਲਾਂ ਬਣਾਉਣਾ ਮੈਂ।
ਤੇ ਸੀਰਾ ਤਿਆਰ ਹੋਣ ਲੱਗਿਆ ਹੁਣ। ਲਓ ਜੀ, ਸੰਗਤਾਂ ਹੁਣ ਤਿਆਰ ਨੇ, ਤਿਆਰ ਬਰ ਤਿਆਰ ਆ ਤੇ ਮੱਥਾ ਟੇਕ ਕੇ ਆਪਾਂ ਪਾਉਣ ਲੱਗਿਆ ਚਾਲੇ। ਇੱਧਰ ਸਾਨੂੰ ਬਾਬਾ ਜੀ ਮਿਲੇ ਨੇ ਜਿਹੜੇ ਕਿ ਪੰਜ ਤਖਤਾਂ ਦੀ ਯਾਤਰਾ ਕਰ ਰਹੇ ਨੇ, ਤਿੰਨ ਤਖਤਾਂ, ਸੌਰੀ, ਤਿੰਨ ਤਖਤਾਂ ਦੀ ਯਾਤਰਾ ਕਰ ਰਹੇ ਨੇਗੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਖਾਲਸਾ, Waheguru ਜੀ ਕੀ ਫਤਿਹ। ਵੀਰ ਜੀ, ਤੁਸੀਂ ਮਤਲਬ ਕਿੰਨੇ ਤਖਤਾਂ ਦੀ ਯਾਤਰਾ ਕਰਦੇ ਹੋ, ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਵੀਰੇ ਅੱਜ 18ਵਾਂ ਦਿਨ ਹੈਗਾ ਹੈ। ਮੈਂ ਦਿੱਲੀਓਂ ਪਹਿਲੇ ਸ਼੍ਰੀ ਦਮਦਮਾ ਸਾਹਿਬ ਮੱਥਾ ਟੇਕ ਕੇ ਆਇਆ। ਹੁਣ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਾਂਗਾ, ਉਸ ਤੋਂ ਬਾਅਦ ਕੇਸ਼ਗੜ੍ਹ ਸਾਹਿਬ, ਉਸ ਤੋਂ ਬਾਅਦ ਅਕਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੇ ਆਪਾਂ ਹੁਣ ਯਾਤਰਾ ਸ਼ੁਰੂ ਕਰਨ ਲੱਗੇ ਹਾਂ, ਜਿੱਥੇ ਆਪਾਂ ਖੜੇ ਹਾਂ ਆਲਖਪੁਰ ਪਿੰਡ ਹੈਗਾ ਤੇ ਇਹਦੇ ਨਾਲ ਲਾਗੋਂ ਪਿੰਡ ਕਾਕੜਾ, ਜਿਨ੍ਹਾਂ ਦਾ ਕਿ ਪੁਰਾਣਾ ਪਿੰਡ ਸੀਗਾ ਟੋਡਰਮਲ ਜੀ ਦਾ। ਤੇ ਜਿਹੜੇ ਆਪਾਂ ਗੁਰੂ ਘਰ ਦੇ ਵਿੱਚ ਖੜੇ ਆ, ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਫੁੱਲ ਆ ਇੱਥੇ ਹੀ ਲਿਆਂਦੇ ਗਏ ਸੀ। ਸੋ ਅੱਗੇ ਚੱਲ ਕੇ ਤੁਹਾਨੂੰ ਆਪਾਂ ਆਪਣੇ ਸਫ਼ਰ ਦੀ ਜਿਹੜੀ ਕਿ ਅਪਡੇਟ ਆ ਉਹ ਦਿੰਦੇ ਰਹਾਂਗੇ। ਜੀ, ਚਾਹ ਦਾ ਲੰਗਰ ਛਕ ਰਹੇ ਹਾਂ ਤੇ ਨਾਲ ਸਾਡੇ ਸਾਰੀ
ਕਿਹੜੇ ਪਿੰਡੋਂ ਆਏ? ਕਾਹਨਗੜ੍ਹ ਤੋਂ ਜੀ।
ਬਾਈ ਜੀ।
ਨਾ ਜੀ, ਉਹ ਮਾਨਸਾ ਬਰੇਟੇ ਵਾਲੀ ਜਾਖਲ।
ਗਾਵਨ ਪੰਡਤ ਪੜਨ ਰਖੀਸਰ, ਗਾਵਨ ਪੰਡਤ ਪੜਨ ਰਖੀਸਰ।
ਨਾਲੇ Waheguru ਦਾ ਨਾਲੇ।
ਜੁਗ ਵੇਦਾਂ ਨਾਲੇ Waheguru, ਜੁਗ ਜੁਗ ਵੇਦਾਂ ਨਾਲ।
ਪਿਆਲੇ Waheguru, ਸੁਰਗਾਂ ਮਛ ਪਿਆਲੇ।
ਸੁਰਗਾਂ ਮਛ ਪਿਆਲੇ Waheguru, ਸੁਰਗਾਂ ਮਛ ਪਿਆਲੇ।
ਗਾਵਨ ਰਤਨ ਉਪਾਇ।
Waheguru ਜੀ, ਤਕਰੀਬਨ 7 ਵਜੇ ਦਾ ਟਾਈਮ ਹੋ ਚੁੱਕਿਆ। ਤਕਰੀਬਨ ਸਾਨੂੰ 1 ਘੰਟਾ ਹੋ ਗਿਆ ਚੱਲਦਿਆਂ ਨੂੰ ਤੇ ਨਾਲੋਂ ਨਾਲ ਜਾਪ ਚੱਲ ਰਿਹਾ। Waheguru ਜੀ। ਹੁਣ ਆਪਾਂ ਨਾਭਾ ਰੋਡ ਤੇ ਤੁਰੇ ਜਾਂਦੇ ਆ। ਨਾਭਾ ਤਕਰੀਬਨ ਇੱਥੋਂ 7 ਕਿਲੋਮੀਟਰ ਰਹਿ ਗਿਆ ਤੇ ਅੱਜ ਕੱਲ ਅਸੀਂ ਨੇ ਤਕਰੀਬਨ 70 ਕਿਲੋਮੀਟਰ ਜਿਹੜਾ ਰਸਤਾ ਤੈਅ ਕਰਿਆ ਸੀਗਾ ਤੇ ਅੱਜ ਦੇਖਦੇ ਹਾਂ ਬਈ 60 ਕਿਲੋਮੀਟਰ ਜਾਂ 65 ਕਿਲੋਮੀਟਰ ਰਸਤਾ ਤੈਅ ਕਰਨ ਦੀ ਉਮੀਦ ਆ। ਬਾਕੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।
ਸੀਰਾ ਪਾਣੀ ਲੈਣ ਚੱਲਿਆ, ਪਾਣੀ ਆਪਣੇ ਕੋਲੇ ਖਤਮ ਹੋ ਗਿਆ ਸੀ ਹਨਾ। ਹਲੇ ਨੇ ਚੱਕ ਲਿਆ ਪਾਣੀ।
ਅਸੀਂ ਨਾ ਜੀ ਜਾਖਲੋਂ, ਚਲੋ ਸਾਡੇ ਯਾਰ ਦੋਸਤ ਸੀ, ਉਹਨਾਂ 190 ਲੈ ਕੇ ਆਏ ਸੀਗੇ, 200 ਹੀ ਕਿਹਾ ਸੀ ਉਹਨਾਂ ਨੇ। ਮੈਂ 10 ਰੁਪਏ ਨਾ ਯਾਰ ਕੋਈ ਚੱਕਰ ਨਹੀਂ ਯਾਰ, ਕਹਿੰਦਾ ਕੋਈ ਚੱਕਰ ਨਹੀਂ, ਅਸੀਂ ਪੱਲਿਓਂ ਕਰਾਂਗੇ।
ਠੀਕ ਆ ਵੀ ਸੀਰੇ ਲਿਆ। ਅੱਜ ਨਾਭਾ ਸ਼ਹਿਰ ਆ, ਹੁਣ ਆਪਾਂ ਨਾਭਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ। ਤੈਨੂੰ ਆਹ ਫਲ ਦੇਖ ਕੇ ਕੀ ਯਾਦ ਆਉਂਦਾ?
ਕੈਪਟਨ ਅਮਰਿੰਦਰ ਸਿੰਘ।
ਲਓ ਜੀ, ਆਪਾਂ ਹੁਣ ਨਾਭਾ ਟੱਪ ਚੁੱਕੇ ਆ ਤੇ ਸਾਰੇ ਥੱਕ ਗਏ ਸੀ ਬੰਦੇ, ਕਿਹਦੇ ਪੈਰਾਂ 'ਚ ਛਾਲੇ ਹੋ ਗਏ ਤੇ ਕਿਹਦਾ ਗੋਡਾ ਦੁਖਣ ਲੱਗ ਗਿਆ, ਕਿਹਦੀ ਲੱਤ, ਕਿਸੇ ਦਾ ਪੱਟ।
ਹੁਣ ਮਾਲਸ਼ ਦੀ ਸੇਵਾ ਹੋਊਗੀ ਭਾਈ।
ਇਹ ਜਸਵੀਰ ਸਿੰਘ ਦੀ ਸਾਡੀ ਇਹ ਮਸਾਜ ਕਰਦੇ ਨੇ ਲੱਤਾਂ ਦੀ, ਸੇਵਾਦਾਰ ਸਾਡੇ ਸਿਆਣੇ ਬੱਚੇ ਤੇ ਰੈਸਟ ਕਰ ਰਹੇ ਨੇ ਸਾਰੇ। ਤੇ ਆਪਣਾ ਜਿਹੜਾ ਟੈਂਟ ਆ ਇਹ ਵੀ ਤਰੇਲ ਨਾਲ ਗਿੱਲਾ ਹੋ ਗਿਆ ਸੀਗਾ, ਇਹ ਸੁਕਾ ਲਾਂਗੇ। ਬਾਕੀ ਜਿਹੜੇ ਕੱਪੜੇ ਸੀ ਇਹ ਗਿੱਲੇ ਹੋ ਰਹੇ ਸੀ ਆਪਣੇ, ਇਹ ਸੁਕਾ ਕੇ ਆਪਾਂ ਰੈਸਟ ਕਰਕੇ। ਲਓ ਜੀ, ਆਪਣਾ ਟੈਂਟ ਸੁੱਕ ਗਿਆ ਹੁਣ ਤੇ ਕਰਕੇ ਸਾਰਾ ਸਮਾਨ ਇਕੱਠਾ ਤਾਂ ਆਪਣੀ ਗੱਡੀ 'ਚ ਰੱਖਦੇ ਆਂ, ਫਿਰ ਕਰਦੇ ਆਂ ਯਾਤਰਾ ਸ਼ੁਰੂ। ਲਓ ਜੀ, ਆਪਾਂ ਅੱਧਾ ਘੰਟਾ ਹੁਣ ਆਪਾਂ ਰੈਸਟ ਕਰ ਲਈ। ਅੱਜ ਜਵਾਨਾਂ ਨੂੰ ਠਾਲ ਕੇ ਆਪਾਂ ਹੁਣ ਯਾਤਰਾ ਸ਼ੁਰੂ ਕਰਦੇ ਆਂ। ਉਹ ਸੀਰੇ ਉੱਠ ਬਈ, ਟਾਈਮ ਕੀ ਹੋ ਗਿਆ, ਉੱਠ, ਚਲੋ ਉੱਠੋ ਬਈ। ਸੀਰੇ ਤੇਰਾ ਸਰੀਰ ਕਿਵੇਂ ਹੁਣ, ਸੈੱਟ ਆ?
ਬਾਈ ਠੀਕ ਹੈ ਜੀ। ਹੁਣ ਨਹੀਂ, ਹੁਣ ਨਹੀਂ ਦੁਖਦਾ ਜੀ।
ਕੁਛ ਦੁਖਦਾ ਤਾਂ ਨਹੀਂ?
ਘੰਟੇ ਦੀ ਬ੍ਰੇਕ ਨਾਲ ਸੌਂ ਕੇ ਵਧੀਆ ਸੈੱਟ ਹੋ ਗਿਆ।
ਅੱਛਾ,
ਤੇ ਕੱਲ ਦੇ ਥੱਕੇ ਹੋਏ ਸੀਗੇ, ਥੋੜਾ ਜਿਹਾ ਸਰੀਰ ਨਾ ਸਾਥ ਨਹੀਂ ਦੇ ਰਿਹਾ ਸੀ, ਪਰ ਸਾਰਿਆਂ ਨੇ ਵਿਚਾਰ ਬਣਾਈ ਵੀ ਇੱਕ ਘੰਟੇ ਦੀ ਆਪਾਂ ਇੱਥੇ ਬ੍ਰੇਕ ਲੈਣੇ ਆ ਤੇ ਸੌਂ ਕੇ ਹੁਣ ਦੁਬਾਰਾ ਫੇਰ ਤਰੋ ਤਾਜ਼ਾ ਹੋ ਕੇ ਚਾਲੇ ਪਾ ਰਹੇ ਆ। ਹਾਂਜੀ।
ਇਹ ਤਾਂ ਬੰਦਾ ਹੈ ਜਿਹਨੂੰ ਐਂ ਕਹਿੰਦਾ ਨਾ ਵੀ ਘੰਟਾ ਹੋਰ ਸੌਂ ਜਾ, ਅੱਜ ਬਾਅਦ 2 ਘੰਟੇ ਹੋਰ ਸੌਂ ਜੇ। ਇਹਨੇ ਪਹਿਲਾਂ ਮੂਵ ਮਲੀ ਆ ਲੱਤਾਂ ਤੇ, ਤੇ ਹੁਣ ਆਹ ਮਾਰਦਾ ਛਾਲਾਂ, ਦੇਖਗਾ ਘੋੜੇ ਵਰਗਾ ਹੋ ਗਿਆ ਜਮਾਂ ਹੁਣ। ਲਕੇਸ਼ਵਰ ਕਾਲਾ ਤਿਆਰ ਬਰ ਤਿਆਰ ਨੇ ਯੋਧੇ।
ਚਲੋ ਜੀ, ਆਪਾਂ ਹੁਣ ਭਾਦਸੋਂ ਪਹੁੰਚ ਚੁੱਕੇ ਹਾਂ ਤੇ ਤਕਰੀਬਨ ਫਤਿਹਗੜ੍ਹ ਸਾਹਿਬ ਆ ਇੱਥੋਂ 27 28 ਕਿਲੋਮੀਟਰ ਰਹਿ ਗਿਆ ਤੇ ਅੱਗੇ ਚਾਲੇ ਪਾਏ ਹੋਏ ਨੇ। ਲਓ ਜੀ, ਹੁਣ ਆਪਾਂ ਬਹਿਬਲਪੁਰ ਪਹੁੰਚ ਚੁੱਕੇ ਹਾਂ ਤੇ ਆਪਾਂ ਜਿਹੜਾ ਰਸਤਾ ਤਕਰੀਬਨ 100 ਤੋਂ 110 ਕਿਲੋਮੀਟਰ ਤੈਅ ਕਰਤਾ। ਹੁਣ ਇੱਕ ਘੰਟਾ ਆਪਾਂ ਸਫ਼ਰ ਹੋਰ ਕਰਨਾ ਤੇ ਫਤਿਹਗੜ੍ਹ ਸਾਹਿਬ ਆ ਤਕਰੀਬਨ 20-25 ਕਿਲੋਮੀਟਰ ਰਹਿ ਗਿਆ। ਬਾਕੀ ਦਾ ਸਫ਼ਰ ਆ ਜਿਹੜਾ ਅਸੀਂ ਉਹ ਸਵੇਰ 4 ਵਜੇ ਸਟਾਰਟ ਕਰਾਂਗੇ।